ਸ਼੍ਰੀ ਰਵਿੰਦਰ ਹੰਸ ਜੀ ਨੂੰ ਪੰਜਾਬ ਸ਼ਡਿਊਲ ਕਾਸਟ ਲੈਂਡ ਡਿਵੈਲਪਮੈਂਟ ਅਤੇ ਫਾਈਨੈਂਸ ਕਾਰਪੋਰੇਸ਼ਨ ਦਾ ਡਾਇਰੈਕਟਰ ਚੁਣੇ ਜਾਣ ਦੀ ਖੁਸ਼ੀ ਵਿੱਚ ਸਥਾਨਕ ਪ੍ਰਸਿੱਧ ਉਦਯੋਗਪਤੀ ਜਰਨੈਲ ਸਿੰਘ ਸ਼ਤਰੰਜਾਂ ਵਾਲੇ ਅਤੇ ਉਹਨਾਂ ਦੇ ਸਮੂਹ ਪਰਿਵਾਰ ਵੱਲੋਂ ਸ਼੍ਰੀ ਰਵਿੰਦਰ ਹੰਸ ਜੀ ਨੂੰ ਸਨਮਾਨਿਤ ਕੀਤਾ ਗਿਆ। AV Punjab News ਦੀ ਵਿਸ਼ੇਸ਼ ਰਿਪੋਰਟ।
ਮੇਰੇ ਵੀਰ ਰਵਿੰਦਰ ਹੰਸ ਜੀ, ਜਿਹੜੇ ਕਿ ਪੂਰੇ ਮਿਹਨਤ ਇਮਾਨਦਾਰੀ ਨਾਲ ਇਸ ਅਹੁਦੇ 'ਤੇ ਪਹੁੰਚੇ ਆ, ਤੇ ਮੈਂ ਇਹਨਾਂ ਨੂੰ ਤੇ ਸਾਰੇ ਮਤਲਬ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਇਹਨਾਂ ਨੂੰ ਵਧਾਈ ਦਿੰਦਾ ਵਾਂ ਤੇ ਹੋਰ ਤਰੱਕੀ ਕਰਨ ਤੇ ਲੋਕਾਂ ਦੀ ਤੇ ਦੱਬ ਕੇ ਸੇਵਾ ਕਰਨ। ਸਤਿ ਸ੍ਰੀ ਅਕਾਲ।
ਅੱਜ ਤੁਹਾਨੂੰ ਸਨਮਾਨਿਤ ਕੀਤਾ ਗਿਆ, ਕੀ ਕਹਿਣਾ?
ਮੇਰੇ ਬਹੁਤ ਹੀ ਸਤਿਕਾਰਯੋਗ, ਸਕਿਆਂ ਨਾਲੋਂ ਵੀ ਵੱਧ ਪਿਆਰ ਮੁਹੱਬਤ ਦੇਣ ਵਾਲੇ ਮੇਰੇ ਵੀਰ ਸਰਦਾਰ ਜਰਨੈਲ ਸਿੰਘ ਜੀ ਸਤਰੰਜਾਂ ਵਾਲੇ, ਜਿਨ੍ਹਾਂ ਦਾ ਅਸੀਂ 35-40 ਸਾਲ ਤੋਂ ਇਕੱਠੇ ਰਹੇ ਹਾਂ ਔਰ ਜਿੱਥੇ ਇਹਨਾਂ ਨੇ ਬਿਜ਼ਨਸ ਦੇ ਮਾਮਲੇ 'ਚ, ਇੰਡਸਟਰੀ ਦੇ ਮਾਮਲੇ 'ਚ ਦੇਸ਼ਾਂ ਵਿਦੇਸ਼ਾਂ 'ਚ ਸਾਡੇ ਇਲਾਕੇ ਦਾ ਨਾਮ ਰੋਸ਼ਨ ਕੀਤਾ, ਸਾਡੇ ਸਮਾਜ ਦਾ ਨਾਮ ਰੋਸ਼ਨ ਕੀਤਾ, ਕਈ ਅਵਾਰਡ ਦੇਸ਼ਾਂ ਵਿਦੇਸ਼ਾਂ 'ਚ ਉਹਨਾਂ ਨੇ ਲਏ, ਐਕਸਪੋਰਟ ਦਾ ਕੰਮ ਕਰਦੇ ਆ। ਤਾਂ ਅੱਜ ਮੈਂ ਇੱਥੇ ਚਾਹ ਪੀਣ ਆਇਆ, ਮੈਨੂੰ ਵੀ ਪੰਜਾਬ ਸਰਕਾਰ ਅੰਦਰ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਅਰਵਿੰਦ ਕੇਜਰੀਵਾਲ ਜੀ, ਰਾਸ਼ਟਰੀ ਕਨਵੀਨਰ ਆਮ ਆਦਮੀ ਪਾਰਟੀ, ਜਿਹਨੇ ਮੈਨੂੰ ਪੰਜਾਬ schedule caste land development finance corporation ਦਾ ਡਾਇਰੈਕਟਰ ਲਾਇਆ। ਤੋ ਡਾਇਰੈਕਟਰ ਲੱਗਣ ਤੋਂ ਬਾਅਦ ਮੈਂ ਚੰਡੀਗੜ੍ਹੋਂ ਆਪਣੇ ਭਾਈ ਸਾਹਿਬ ਕੋ ਆਇਆ ਸੀ ਚਾਹ ਪੀਣ ਵਾਸਤੇ, ਤੇ ਇਹਨਾਂ ਨੇ ਜੋ ਮੈਨੂੰ ਮਾਨ ਸਨਮਾਨ ਦਿੱਤਾ ਆਪਣੇ ਭਰਾ ਨੂੰ, ਤਾਂ ਮੈਂ ਇਹਨਾਂ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦਾ ਔਰ ਵਿਸ਼ਵਾਸ ਦਿਵਾਉਂਦਾ ਕਿ ਜੋ ਮੈਨੂੰ ਸਰਕਾਰ ਨੇ ਉਸ ਪਰਮਾਤਮਾ ਦੀ ਕਿਰਪਾ ਨਾਲ ਭਾਰਤੀ ਸੰਵਿਧਾਨ ਬਾਬਾ ਸਾਹਿਬ ਅੰਬੇਡਕਰ ਨੇ ਜੋ ਸਾਨੂੰ ਦਿੱਤਾ ਅਧਿਕਾਰ, ਮੈਂ ਇਸ ਮਹਿਕਮੇ ਨੂੰ ਪੂਰੀ ਇਮਾਨਦਾਰੀ, ਵਫਾਦਾਰੀ ਨਾਲ ਚਲਾਊਂਗਾ ਔਰ ਸਰਕਾਰ ਦੁਆਰਾ ਬਣਾਈਆਂ ਹੋਈਆਂ ਸਕੀਮਾਂ ਨੂੰ ਘਰ ਘਰ ਤੱਕ, ਜਨ ਜਨ ਤੱਕ ਪਹੁੰਚਾਊਂਗਾ। ਤਾਂ ਮੈਂ ਇਹਨਾਂ ਨੂੰ ਵੀ ਵਿਸ਼ਵਾਸ ਦਿਵਾਉਂਦਾ, ਜਿੱਥੇ ਮਾਨ ਸਨਮਾਨ ਦੇ ਰਹੇ ਆ, ਸਰਕਾਰ ਨੂੰ ਵੀ ਵਿਸ਼ਵਾਸ ਦਿਵਾਉਂਦਾ ਔਰ ਆਪਣੇ ਲੋਕਾਂ ਨੂੰ ਵੀ ਵਿਸ਼ਵਾਸ ਦਿਵਾਉਂਦਾ। ਸਭ ਦਾ।